ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ JSD Punjab media ਦੇ ਨਾਲ। ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਜੀ ਬਠਿੰਡੇ। ਅੱਜ ਅਸੀਂ ਤੁਹਾਨੂੰ ਬਹੁਤ ਹੀ ਪਿਆਰਾ ਦੋਗਾਣਾ ਜੋੜੀ ਦੇ ਨਾਲ ਮਿਲਵਾਉਣ ਜਾ ਰਹੇ ਹਾਂ, ਜੋ ਹਨ ਜੀ ਸਾਬਰ ਖਾਨ ਤੇ ਮੈਡਮ ਲਵਜੋਤ ਰਾਣੀ ਜੀ, ਜੋ ਕਿ ਸਿੱਧੂ ਮੂਸੇਵਾਲੇ ਦੀ ਯਾਦ ਵਿੱਚ ਸਾਨੂੰ ਉਹਨਾਂ ਦੀ ਘਰ ਜਿਹੜੀ ਨਵੀਂ ਖੁਸ਼ੀ ਆਈ ਹੈ, ਉਹਦੇ ਨਾਲ ਰਿਲੇਟਡ ਆਪਣੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਨੂੰ ਸਾਂਝੀਆਂ ਕਰਨਗੇ। ਤਾਂ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ। ਪਹਿਲਾਂ ਤਾਂ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬਠਿੰਡੇ ਆ ਕੇ ਸਾਡੇ ਰੂਬਰੂ ਹੋਏ, ਦਰਸ਼ਕਾਂ ਦੇ ਰੂਬਰੂ ਕਰਨ ਲੱਗੇ ਹੋ। ਬਹੁਤ ਖੁਸ਼ੀ ਹੋਈ ਹੈ ਸਾਨੂੰ, ਤੁਸੀਂ ਮੀਡੀਅਮ ਰਾਹੀਂ, ਆਪਣੀ ਮੀਡੀਆ ਰਾਹੀਂ ਲੋਕਾਂ ਦੇ ਰੂਬਰੂ ਸਾਨੂੰ ਕੀਤਾ। ਅਸੀਂ ਬਹੁਤ ਖੁਸ਼ ਹਾਂ। ਸਾਡਾ ਵੀਰ ਸ਼ੁਭ ਪਿਛਲੇ ਸਮੇਂ ਸਾਡੇ ਤੋਂ ਵਿਛੜ ਗਿਆ ਸੀ, ਹੁਣ ਛੋਟੇ ਪੈਰੀਂ ਵਾਪਸ ਆਇਆ ਹੈ। ਬਾਪੂ ਬਲਕੌਰ ਸਿੰਘ ਸਿੱਧੂ, ਮਾਤਾ ਚਰਨ ਕੌਰ ਦੀ ਹਵੇਲੀ ਦੇ ਵਿੱਚ। ਪਰਮਾਤਮਾ ਸਾਰੇ ਪਰਿਵਾਰ ਨੂੰ ਖੁਸ਼ ਰੱਖੇ, ਛੋਟੇ ਸਿੱਧੂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਰੱਖੇ। ਤੇ ਇਹੀ ਆਸ ਕਰਦੇ ਹਾਂ ਵੀ ਵੱਡਾ ਹੋ ਕੇ ਛੇਤੀ ਤੋਂ ਛੇਤੀ ਸਿੱਧੂ ਵਾਂਗੂ ਪੱਟਾਂ ਤੇ ਥਾਪੀਆਂ ਮਾਰ ਕੇ ਉਵੇਂ ਗਾਵੇ।
ਤੇ ਮੈਮ, ਅਸੀਂ ਤੁਹਾਡੇ ਤੋਂ ਵੀ ਜਾਣਨਾ ਚਾਹਾਂਗੇ, ਇਸ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਾਡੇ ਕੋਲੇ ਆਉਣ ਦਾ, ਧੰਨਵਾਦ। ਅਸੀਂ ਬਹੁਤ ਖੁਸ਼ ਹਾਂ ਜੀ, ਬਾਪੂ ਬਲਕੌਰ ਦੀ ਹਵੇਲੀ ਵਿੱਚ ਦੁਬਾਰਾ ਖੁਸ਼ੀਆਂ ਆਈਆਂ, ਇਹ ਖੁਸ਼ੀਆਂ ਬਰਕਰਾਰ ਰਹਿਣ, ਲੰਮੀਆਂ ਉਮਰਾਂ ਵਾਲਾ ਹੋਵੇ ਸਾਡਾ ਇਹ ਛੋਟਾ ਸਿੱਧੂ।
ਤੇ ਮੈਮ, ਅਸੀਂ ਚਾਹਾਂਗੇ ਕਿ ਇਸ ਖੁਸ਼ੀ ਦੇ ਮੌਕੇ ਤੇ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਹੈ, ਇੱਕ ਸਿੱਧੂ ਮੂਸੇਵਾਲੇ ਦੀ ਯਾਦ ਵਿੱਚ ਇੱਕ ਪਿਆਰਾ ਜਿਹਾ ਗਾਣਾ ਗਾ ਕੇ ਕਰੀਏ ਇਸ ਦੀ ਸ਼ੁਰੂਆਤ।
ਬਹੁਤ ਖੁਸ਼ੀ ਹੈ ਜੀ, ਤੇ ਖੁਸ਼ੀ ਦੇ ਮੌਕੇ ਤੇ ਖੁਸ਼ੀ ਦਾ ਹੀ Song madam Lovejot ਜੀ ਸੁਣਾਉਣਗੇ ਤੁਹਾਨੂੰ ਵੀ, ਕਿਉਂਕਿ ਇਹ ਗੱਲ ਬਹੁਤ ਵੱਡੀ ਹੈ, ਮੂੰਹ ਛੋਟਾ, ਗੱਲ ਵੱਡੀ ਹੈ। ਪਰਮਾਤਮਾ ਉਸ ਹਵੇਲੀ ਦੇ ਵਿੱਚ ਹਰ ਪਲ, ਹਰ ਸਕਿੰਟ, ਹਰ ਮਿੰਟ ਚਾਰ ਚੰਦ ਲਾਈ ਰੱਖੇ, ਖੁਸ਼ੀਆਂ ਬੁਲੰਦ ਰਹਿਣ। ਤੇ ਅਰਦਾਸ ਕਰਦੇ ਹਾਂ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਵੀ ਹੁਣ ਇਸ ਹਵੇਲੀ ਨੂੰ ਕਿਸੇ ਦੀ ਬੁਰੀ ਨਜ਼ਰ ਨਾ ਲੱਗੇ। ਪਰਮਾਤਮਾ ਨੰਨੇ ਮੁੰਨੇ ਸਿੱਧੂ ਨੂੰ ਛੇਤੀ ਛੇਤੀ ਗੱਭਰੂ ਕਰਕੇ ਸਾਡੇ ਨਾਲ ਸਟੇਜਾਂ ਦੇ ਉੱਤੇ ਅਸੀਂ ਉਹਨੂੰ ਗਾਉਂਦਾ ਵੇਖਣਾ ਚਾਹੁੰਦੇ ਹਾਂ, ਸਿੱਧੂ ਵਾਂਗੂ ਨੱਚਦਾ ਵੇਖਣਾ ਚਾਹੁੰਦੇ ਹਾਂ। ਇਹੀ ਆਸ ਕਰਦੇ ਹਾਂ। ਮੈਡਮ ਜੀ ਤੁਹਾਨੂੰ ਸੁਣਾਉਣਗੇ ਧਾਰਮਿਕ Song, ਪਟਨੇ ਸ਼ਹਿਰ ਵਿੱਚ ਚੰਨ ਚੜ੍ਹਿਆ।
ਹਾਂਜੀ, ਸਾਡੇ ਇਹਨੂੰ ਵੀ ਅਸੀਂ ਵੀਰ ਹੀ ਕਵਾਂਗੇ, ਕਿਉਂਕਿ ਇਹ ਸਿੱਧੂ ਮੂਸੇਵਾਲਾ ਸਾਡਾ ਵਾਪਸ ਆਇਆ, ਸਾਡਾ ਭਰਾ। ਇਹ ਵੀ ਸਾਡਾ ਭਰਾ ਹੀ ਹੈ ਸਾਰਿਆਂ ਦਾ, ਭਾਵੇਂ ਦੀ ਇਹ ਬਹੁਤ ਛੋਟਾ ਹੈ, ਪਰ ਇਹ ਸਾਡਾ ਵੀਰ ਹੀ ਹੈ। ਇਹਦੀ ਆਉਣ ਦੀ ਖੁਸ਼ੀ ਦੇ ਵਿੱਚ ਜਿੱਦਾਂ ਸਾਡਾ ਧਾਰਮਿਕ Song ਅਸੀਂ ਹਰ ਇੱਕ ਖੁਸ਼ੀ ਤੇ ਗਾਉਂਦੇ ਹਾਂ, ਇਹ ਸਾਨੂੰ ਉੱਦਾਂ ਦੀ ਖੁਸ਼ੀ ਲੱਗਦੀ ਹੈ। ਪਟਨੇ ਸ਼ਹਿਰ ਵਿੱਚ ਚੰਨ ਚੜ੍ਹਿਆ, ਜੱਗ ਹੋਈਆਂ ਰੁਸ਼ਨਾਈਆਂ। ਗੌਰ ਫਰਮਾਨਾ। ਪਟਨੇ ਸ਼ਹਿਰ ਵਿੱਚ ਚੰਨ ਚੜ੍ਹਿਆ, ਜੱਗ ਹੋਈਆਂ ਰੁਸ਼ਨਾਈਆਂ। ਪਟਨੇ ਸ਼ਹਿਰ ਵਿੱਚ ਚੰਨ ਚੜ੍ਹਿਆ, ਜੱਗ ਹੋਈਆਂ ਰੁਸ਼ਨਾਈਆਂ। ਆਓ ਨੀ ਸਈਓ ਮਾਂ ਗੁਜਰੀ ਨੂੰ ਰਲ ਮਿਲ ਦਈਏ ਵਧਾਈਆਂ, ਵਧਾਈਆਂ, ਵਧਾਈਆਂ। ਪਟਨੇ ਸ਼ਹਿਰ ਵਿੱਚ ਚੰਨ ਚੜ੍ਹਿਆ, ਜੱਗ ਹੋਈਆਂ ਰੁਸ਼ਨਾਈਆਂ।
ਭੀਖਮ ਸ਼ਾਹ ਅੱਜ ਪੜ੍ਹੇ ਨਮਾਜ਼ਾਂ ਮੂੰਹ ਪਟਨੇ ਵੱਲ ਕਰਕੇ, ਕਹਿੰਦਾ ਮੇਰਾ ਰਹਿਬਰ ਆਇਆ ਧਰਤੀ ਤੇ ਉਤਰ ਕੇ, ਧਰਤੀ ਤੇ ਉਤਰ ਕੇ। ਮੰਦਰਾਂ 'ਚ ਟੱਲ ਖੜਕਾਏ ਭਗਤਾਂ, ਸ਼ੰਖ ਵਜਾਏ ਭਾਈਆਂ। ਆਓ ਨੀ ਸਈਓ ਮਾਂ ਗੁਜਰੀ ਨੂੰ ਰਲ ਮਿਲ ਦਈਏ ਵਧਾਈਆਂ, ਵਧਾਈਆਂ, ਵਧਾਈਆਂ। ਸੋ ਇਹ ਸਾਡੀ ਵਧਾਈ ਸਾਡੇ ਪੂਰੇ ਪੰਜਾਬ ਨੂੰ, ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਹੋਏ ਸਾਡੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਬਲਕਰਨ ਬਾਪੂ ਜੀ ਦੇ ਵਿਹੜੇ ਇਹ ਖੁਸ਼ੀਆਂ ਆਈਆਂ ਨੇ, ਇਹ ਬਰਕਰਾਰ ਰਹਿਣ। ਰੱਬ ਲੰਮੀਆਂ ਉਮਰਾਂ ਵਾਲਾ ਕਰੇ ਸਾਡੇ ਛੋਟੇ ਵੀਰ ਨੂੰ। Thank you.
ਤੇ ਮਾਤਾ ਚਰਨ ਕੌਰ, ਬਾਪੂ ਬਲਕੌਰ ਜੀ, ਉਹਨਾਂ ਨੂੰ ਸਾਡੀ ਪੂਰੀ ਟੀਮ ਵੱਲੋਂ, ਸਾਬਰ ਖਾਨ, ਲਵਜੋਤ ਰਾਣੀ ਤੇ ਮੇਰਾ ਵੀਰ ਬੰਟੂ ਜੀ ਜੈਤੋ ਮੰਡੀ ਤੋਂ, JSD PUNJAB MEDIA channel ਵਾਲੇ, ਇਹਨਾਂ ਦੀ ਪੂਰੀ ਟੀਮ ਵੱਲੋਂ, ਸਾਰੀ ਦੀ ਸਾਰੀ ਟੀਮ ਵੱਲੋਂ ਬਾਪੂ ਬਲਕੌਰ ਜੀ, ਮਾਤਾ ਚਰਨ ਕੌਰ ਜੀ ਨੂੰ ਕਰੋੜ ਕਰੋੜ ਮੁਬਾਰਕਾਂ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਹੋਏ ਸਾਡੇ ਸੱਜਣਾ ਮਿੱਤਰਾਂ ਨੂੰ, ਯਾਰਾਂ ਦੋਸਤਾਂ ਨੂੰ ਢੇਰ ਸਾਰੀਆਂ ਮੁਬਾਰਕਾਂ, ਸਾਰਿਆਂ ਨੂੰ ਬਹੁਤ ਬਹੁਤ ਪਿਆਰ। ਆਸ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਨੌਜਵਾਨ ਗੱਭਰੂ ਚੋਬਰ ਹੋ ਕੇ ਸਟੇਜਾਂ 'ਤੇ ਪਹਿਲਾਂ ਵਾਂਗੂ ਬੁੱਕੂਗਾ ਜੱਟ, ਥਾਪੀਆਂ ਮਾਰੂਗਾ। Thank you.
ਤਾਂ ਅੱਜ ਅਸੀਂ ਤੁਹਾਨੂੰ ਮਿਲਵਾਇਆ ਜੀ ਸਾਡੀ ਦੋਗਾਣਾ ਜੋੜੀ ਸਾਬਰ ਖ਼ਾਨ ਤੇ ਮੈਡਮ ਲਵਜੋਤ ਰਾਣੀ ਜੀ ਨਾਲ, ਜਿਨ੍ਹਾਂ ਨੇ ਕਿ ਸਿੱਧੂ ਮੂਸੇ ਵਾਲੇ ਦੇ ਛੋਟੇ ਵੀਰ ਦੇ ਆਉਣ ਦੀ ਖੁਸ਼ੀ ਵਿੱਚ ਜਿਹੜੀ ਆਪਣੀ ਭਾਵਨਾਵਾਂ ਕਹਿ ਲਓ ਜਾਂ ਆਪਣੀ ਖੁਸ਼ੀ ਸਾਂਝੀ ਕੀਤੀ ਹੈ। ਇੱਦਾਂ ਦੀਆਂ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ JSD PUNJAB MEDIA। Video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।